ਉੱਥੇ ਤੇ ਆਪ ਹੀ ਦੇਖ ਲਿਆ ਜੀ, ਉਹਦੀ ਵੀਡੀਓ ਦੇਖੀ ਹੋਈ ਹੈ ਜੀ।
ਨਹੀਂ, ਵੀਡੀਓ ਇੱਕ ਵੱਖਰਾ ਵਿਸ਼ਾ। ਪਿੰਡ ਦਾ ਨਾ, ਪਿੰਡ 'ਚ ਬੰਦੇ ਦਾ ਸੁਭਾਅ ਦਾ ਪਤਾ ਹੁੰਦਾ ਵੀ
ਇਹਦਾ ਗਾਲਾਂ ਹੀ ਬਹੁਤ ਕੱਢਦਾ ਲੋਕਾਂ ਨੂੰ ਜੀ, ਪਤਾ ਨਹੀਂ ਕੀ ਇਹਦੇ ਦਿਮਾਗ 'ਚ ਆਇਆ ਹੋਇਆ ਜੀ।
ਪਰ ਮੈਂ ਭੋਲਾ ਭਾਲਾ ਸੀ, ਗਲਤੀ ਮੇਰੇ ਤੋਂ ਬਹੁਤ ਵੱਡੀ ਹੋ ਗਈ, ਠੀਕ ਆ, ਮੰਨਦਾ ਮੈਂ।
ਥੋੜਾ ਜਿਹਾ ਜੀ ਇਹ ਗੱਲ ਪਤਾ ਕਿ ਲਾਈ ਲੱਗਾ ਕੰਮ। ਸਾਡੇ ਪਿੰਡ ਇੱਕ ਪੀਰ ਦੀ ਜਗ੍ਹਾ ਗਈ, ਉੱਥੇ ਇੱਕ ਬਾਬਾ ਆ ਗਿਆ ਸਿਰ ਘੁਮਾਉਣ ਵਾਲਾ, ਉਹਦੇ ਨਾਲ ਹੀ ਸਿਰ ਹੀ ਘੁਮਾਈ ਜਾਵੇ। ਉਹ ਕਹਿੰਦਾ ਹੈਗਾ ਕੁਛ ਇਹ ਚ, ਮੈਂ ਕਿਹਾ ਮੈਨੂੰ ਨਹੀਂ ਪਤਾ ਜਿਹੜਾ ਕੁਛ ਹੈਗਾ ਇਹਦੇ ਚ।
ਸਾਡੇ ਕੋਲੇ ਕੋਈ ਅਧਿਕਾਰ ਨਹੀਂ ਤੇਰਾ ਬਾਣਾ ਲਾਹੁਣ ਦਾ।
ਸੱਤ ਬਚਨ।
ਅਸੀਂ ਵੀ ਹਨਾ ਜਵਾਕ ਹੀ ਆ। ਨਹੀਂ ਤਾਂ ਨੱਚਣ ਨੂੰ ਕਿਹਨੇ ਕਿਹਾ ਸੀ?
ਬਾਬਾ ਜੀ, ਰਹਿ ਵੀ ਉਹੋ ਜਿਹੀ ਆ ਗਈ।
ਬਾਪੂ ਜੀ, ਏਦਾਂ ਵਾ ਵੀ ਗੱਲਬਾਤ ਇਹ ਆ ਵੀ ਮੰਨ ਲਓ ਵੀ ਆਪਾਂ ਜਿਹੜੇ ਜਗਰਾਤੇ ਆ, ਆਪਾਂ ਉਹਨਾਂ ਦੀ ਨਿੰਦਾ ਨਹੀਂ ਕਰ ਸਕਦੇ, ਨਾ ਹੀ ਕਰਦੇ।
ਹਾਂਜੀ ਹਾਂਜੀ
ਆਪਣੇ ਮਨ 'ਚ ਪ੍ਰੇਮ ਆ ਸਾਰੇ ਧਰਮ ਦਾ।
ਸਹੀ ਆ ਬਾਬਾ ਜੀ।
ਉੱਥੇ ਕੋਈ ਵੀ ਆਵੇ ਜਾਵੇ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਨਗਰ ਕੀਰਤਨ ਤਾਂ ਸਾਰੇ ਹਿੰਦੂ ਪਰਿਵਾਰ ਆਉਂਦੇ ਆ। ਜਗਰਾਤਿਆਂ ਤੇ ਆਪਾਂ ਜਾ ਵੜੇ, ਮੁੜੇ ਆਏ, ਦਰਸ਼ਨ ਮੇਲੇ ਕਰੇ ਆਏ, ਕੋਈ ਚੱਕਰ ਨਹੀਂ।
ਸੱਤ ਬਚਨ ਬਾਬਾ ਜੀ।
ਪਰ ਕੰਮ ਇਹਨੇ ਕੀਤਾ ਉਹ ਥੋੜਾ ਗਲਤ ਗਲਤ ਹੋ ਗਿਆ ਹਨਾ।
ਗਲਤ ਕੀਤਾ, ਬਹੁਤ
ਤੇ ਇਹ ਵੀ ਮੰਨਦਾ ਥੋੜਾ ਸਾਨੂੰ ਨਾ ਇਹ ਟੇਢਾ ਜਿਹਾ ਲੱਗਦਾ ਵੀ ਥੋੜਾ ਜਿਹਾ ਘੱਟ ਆ।
ਇਹ ਜੀ ਨਿਆਣੀ ਮੱਤ ਲਓ ਜਾਂ ਇਹਨੂੰ ਅਕਲ ਥੋੜੀ ਜਿਹੀ ਘੱਟ ਆ।
ਹਾਂਜੀ ਹਾਂਜੀ।
ਕੋਈ ਇਹੋ ਜਿਹੀ ਸ਼ਰਾਰਤ ਨਹੀਂ ਕੋਈ ਪਿੰਡ 'ਚ ਕੋਈ ਇਹਨੇ ਕਦੇ ਕਰੀ, ਪਰ ਕਿਸੇ ਨੂੰ ਇਹ ਨਹੀਂ ਪਤਾ ਬੋਲੇ ਕਿੱਥੋਂ ਆ ਕੀ ਹੈ। ਇਹੋ ਜਿਹਾ ਦਿਮਾਗ ਥੋੜਾ ਜਿਹਾ ਇਹਦਾ ਉਹ ਹੈਗਾ।
ਬਾਣਾ ਕਿੱਥੇ ਤੇਰਾ?
ਬਾਬਾ ਜੀ, ਬਾਣਾ ਕਰੇ ਆਪਣਾ।
ਕਿੰਨੇ ਬਾਣੇ ਆ?
ਬਾਬਾ ਜੀ, ਬਾਣੇ ਮੇਰੇ ਕੋਲੇ ਹੈਗਾ ਚਾਰ ਪੰਜ, ਜਿੰਨੇ ਹੈਗੇ ਆ ਕੋਈ ਗੱਲ ਨਹੀਂ, ਜਿੰਨੇ ਹੈਗਾ ਮੈਂ ਸਾਰੇ ਦੇ ਦੂੰਗਾ ਬਾਬਾ ਜੀ।
ਤੁਸੀਂ ਨਾ ਐ ਕਰਿਓ ਜੀ।
ਹਾਂਜੀ।
ਆਪਣੇ ਕੋਲੇ ਅਧਿਕਾਰ ਨਹੀਂ ਹੈਗਾ ਕਿਸੇ ਸਿੰਘ ਤੋਂ ਬਾਣਾ ਲਵਾਉਣ ਦਾ।
ਠੀਕ ਹੈ ਜੀ।
ਗ੍ਰੰਥੀ ਸਿੰਘ ਨਾਲ ਬੋਲਚਾਲ ਹੈਗੀ ਆ ਆਪਣੀ ਕਈ ਵਾਰੀ ਪਿੰਡਾਂ
ਸਾਰਿਆਂ ਨਾਲ ਹੀ ਆ।
ਹਾਂਜੀ ਹਾਂ, ਆਪਣੇ ਆਪ ਸਾਰੀ ਕਮੇਟੀ ਜੀ ਆ ਵੈਸੇ ਤਾਂ ਸਾਡੇ ਕਾਰ ਸੇਵਾ ਚੱਲ ਰਹੀ ਹੈ।
ਤੁਸੀਂ ਤੁਸੀਂ ਪਿੰਡ ਪੱਧਰ ਤੇ ਹੀ ਇਸ ਗੱਲ ਨੂੰ ਆਪਾਂ ਰੱਖੀਏ।
ਠੀਕ ਹੈ ਜੀ।
ਹੈ ਤਾਂ ਚਲੋ ਮੱਤ ਥੋੜੀ, ਆਪਣੀ ਵੀ ਬਹੁਤ ਥੋੜੀ, ਇਹਦੀ ਥੋੜੀ ਘੱਟ ਥੋੜੀ।
ਹਾਂਜੀ। ਘੱਟ ਬਸ, ਹਾਂਜੀ ਹਾਂ।
ਹਨਾ?
ਇੰਨੀ ਆ, ਹਾਂ।
ਤੇ ਹੈ ਇਹ ਆਪਣਾ ਹੀ ਆ।
ਹਾਂ ਜੀ।
ਤੁਸੀਂ ਸਿੰਘ ਐਂ ਕਰੋ, ਜਦੋਂ ਕੋਈ ਮੁਲਾਜ਼ਮ ਗਲਤੀ ਕਰਦਾ ਨਾ, ਉਹਦੀ ਵਰਦੀ ਲਵਾ ਲੈਂਦੇ ਆ।
ਸੱਤ ਬਚਨ ਬਾਬਾ ਜੀ।
ਫਿਰ ਉਹਨੂੰ ਵੱਡੇ ਅਫਸਰ ਚੈੱਕ ਕਰਦੇ ਹੁੰਦੇ ਵੀ ਜੇ ਉਹ ਦੁਬਾਰਾ ਸਹੀ ਹੋ ਗਿਆ ਤੇ ਉਹਨੂੰ ਵਰਦੀ ਦੇ ਦਿੱਤੀ ਜਾਂਦੀ ਆ।
ਸੱਤ ਬਚਨ ਬਾਬਾ ਜੀ। ਪਰ ਬਾਬਾ ਜੀ, ਇੱਕ ਬੇਨਤੀ ਆ।
ਹਾਂ।
ਬਾਣਾ ਤੁਸੀਂ ਜੇ ਲਾਹੁਣਾ ਤਾਂ ਵੀ ਦੱਸ ਦਿਓ ਮੈਨੂੰ। ਦੇਖੋ, ਮੇਰਾ ਬਾਣਾ ਲਾਹੁਣ ਨੂੰ ਮੇਰੇ ਪਿਓ ਤੋਂ ਖੁਦ ਮੈਂ ਮੁੱਖ ਮੋੜ ਨੂੰ ਮੇਰਾ ਜੀ ਨਹੀਂ ਕਰਦਾ।
ਨਹੀਂ ਨਹੀਂ, ਤਰੀਕੇ ਨਾਲ ਵੇਖੋ, ਮੁੱਖ ਮੋੜ ਨਹੀਂ, ਬਾਣਾ ਤਾਂ ਹੁਣ ਵੀ ਲਾਇਆ ਵੀ ਆ, ਫਿਰ ਮੁੱਖ ਮੁੜ ਗਿਆ ਤੇਰਾ?
ਨਹੀਂ, ਉਵੇਂ ਤਾਂ ਨਹੀਂ ਬਾਬਾ ਜੀ।
ਹਾਂ, ਦੇਖ, ਜਿਹੜੇ ਬਾਣੇ ਹੈਗੇ ਆ ਬਾਪੂ ਜੀ, ਬਾਣੇ ਸਾਰੇ ਆਪਾਂ ਲਵਾਉਣੇ ਨਹੀਂ, ਇਹ ਲਾਈ ਬੈਠਾ।
ਹਾਂਜੀ।
ਲਾਇਆ ਨਹੀਂ ਬਾਬਾ ਜੀ।
ਮੇਰੀ ਗੱਲ ਤਾਂ ਸੁਣ ਲਾ।
ਅੰਦਰੋਂ ਦਿਲੋਂ ਨਹੀਂ ਲਾਇਆ ਆਪਾਂ।
ਦਿਲੋਂ ਪਾਈ ਰੱਖ, ਦਿਲੋਂ ਪਾਈ ਰੱਖ, ਦਿਲ ਵਾਲਾ ਨਹੀਂ ਲਵਾਉਂਦਾ ਕੋਈ।
ਐਂ ਨਹੀਂ ਹੁੰਦਾ।
ਕੱਪੜੇ ਤਾਂ ਲਾ ਦੇ ਨਾ।
ਉਵੇਂ ਤਾਂ ਠੀਕ ਆ।
ਉਹ ਲਾ ਤੇ ਨਾ। ਉਹ ਇਹਨਾਂ ਦੇ ਬਾਣੇ ਜਿਹੜੇ ਚਾਰ ਪੰਜ ਹੈਗੇ ਆ, ਗੁਰਦੁਆਰਾ ਸਾਹਿਬ ਹੀ ਰੱਖਣੇ ਆ।
ਹਾਂਜੀ। ਠੀਕ ਹੈ ਜੀ, ਸਾਡੇ ਪ੍ਰਧਾਨ ਜੀ ਨੂੰ ਕਹਿ ਦਾਂਗੇ।
ਪ੍ਰਧਾਨ ਜੀ ਨੂੰ ਤੁਸੀਂ, ਇਹ ਤੁਹਾਡੇ ਪਿੰਡ ਦੀ ਜ਼ਿੰਮੇਵਾਰੀ ਆ।
ਠੀਕ ਹੈ ਜੀ।
ਇਹ ਆਪਾਂ ਵੱਡੇ ਪੱਧਰ ਤੇ ਐਵੇਂ ਮੁੜ ਕੇ ਆਪਾਂ ਵੀ ਇਹਨੂੰ ਹਾਰਟ ਨਹੀਂ, ਦੁਖੀ ਨਹੀਂ ਕਰ ਸਕਦੇ ਹਨਾ।
ਠੀਕ ਹੈ।
ਆਹ ਸ੍ਰੀ ਸਾਹਿਬ ਆ ਛੋਟੀ।
ਸੱਤ ਵਚਨ ਬਾਬਾ ਜੀ।
ਇਹਨੂੰ ਕਦੇ ਵੀ ਉੱਤੋਂ ਦੀ ਨਹੀਂ ਪਾਉਣਾ। ਕੋਈ ਵੀ ਕੱਪੜਾ ਪਾਉਣਾ, ਪੈਂਟ ਸ਼ਰਟ, ਕੁੜਤਾ ਪਜਾਮਾ, ਇਹਨੂੰ ਥੱਲੇ ਦੀ ਪਾਉਣਾ।
ਹਾਂਜੀ ਸਰਪੰਚ ਸਾਹਿਬ।
ਸਮਝ ਗਏ?
ਹਾਂਜੀ ਹਾਂਜੀ।
ਤੂੰ ਕਿਤੇ ਵੀ ਤੇਰੇ ਤੋਂ ਗਲਤੀ ਹੁੰਦੀ ਆ, ਧਰਮ ਤਾਂ ਬਚਿਆ ਰਹੂਗਾ। ਇੱਕ ਗੱਲ ਸਮਝ ਗਿਆ ਨਾ?
ਪਿੰਡੋਂ ਤੇਰੇ ਅਸੀਂ ਇੱਕ ਮਹੀਨੇ ਬਾਅਦ ਰਿਪੋਰਟ ਲਵਾਂਗੇ, ਫਿਰ ਅਸੀਂ ਜਿੰਨੇ ਤੂੰ ਪੁਰਾਣੇ ਬਾਣੇ ਦਿੱਤੇ ਤੈਨੂੰ ਨਵੇਂ ਦੇ ਕੇ ਜਾਵਾਂਗੇ। ਕਿਰਪਾਨ ਤੂੰ ਵੱਡੀ ਕਿਰਪਾਨ, ਕੋਈ ਵੀ ਕਿਰਪਾਨ ਉੱਤੋਂ ਦੀ ਨਹੀਂ ਪਾਉਂਦਾ।
ਚੱਕ ਲੈ ਬੋਲਦੇ ਉੱਤੇ ਹੀ ਆ।
ਜੇ ਤੇਰੇ ਤੋਂ ਗਲਤੀ ਹੁੰਦੀ ਆ ਤੇ ਧਰਮ ਬਦਨਾਮ ਹੁੰਦਾ, ਤੈਨੂੰ ਫੀਲ ਹੋਇਆ ਨਾ ਇਹ?
ਕੋਈ ਨਾ ਬਾਬਾ ਜੀ,
ਜੇ ਤੇਰਾ ਅੰਮ੍ਰਿਤ ਨਾ ਛਕਿਆ ਹੁੰਦਾ, ਤੇਰੇ ਹੱਥ 'ਚ ਕਿਰਪਾਨ ਨਾ ਹੁੰਦੀ, ਫਿਰ ਤੇਰੇ ਕੋਲ ਕਿਸੇ ਨੇ ਨਹੀਂ ਸੀ ਆਉਣਾ।
ਅੱਛਾ, ਇੱਥੇ ਸੀਗਾ ਮੈਂ। ਹਾਂ, ਬਣਾਉਣੇ ਬਣਾਉਣੇ
ਉਹ ਮੈਂ ਤਾਂ ਠੀਕ ਆ ਬਾਬਾ ਜੀ, ਸਹੀ ਆ,
ਹਨਾ?
ਬਹੁਤ ਹੀ
ਸਹੀ ਆ ਬਾਬਾ ਜੀ, ਸੱਚ ਆ ਹਰ।
ਠੀਕ ਆ। ਤੁਸੀਂ ਹੁਣ ਉਹਨਾਂ ਨੂੰ ਬਜ਼ੁਰਗਾਂ ਨਾਲ ਬਚਨ ਕਰੋ ਵੀ ਘਰੇ ਪਏ ਹੋਏ ਸ਼ਸਤਰ ਤੇ ਤੇਰੇ ਬਾਣੇ ਉਹ ਓਨਾ ਚਿਰ ਗੁਰੂ ਘਰ ਰਹਿਣਗੇ ਜਿੰਨਾ ਚਿਰ ਤੂੰ ਆਪਦੀ ਜ਼ਿੰਦਗੀ 'ਚ ਸੁਧਾਰ ਨਹੀਂ ਕਰ ਲੈਂਦਾ।
ਡੱਬੀ ਬਣਾ ਲਾ।
ਜੇ ਹਾਂ ਹਾਂ
ਬਾਬਾ ਜੀ ਦੇਖੋ, ਇੱਕ ਬੇਨਤੀ ਆ, ਪੈਸੇ ਲੱਗੇ ਪਏ ਬਾਬਾ ਜੀ, ਠੀਕ ਹੋ ਜਾਣੀ ਮੈਂ ਬਾਣਾ ਪਾਵਾਂਗਾ ਜ਼ਰੂਰ, ਪਰ ਮੈਂ ਮੁੜ ਕੇ ਚਾਹੇ ਮੇਰੇ 100 ਛੱਤਰ ਤੁਸੀਂ ਆਪ ਲਾ ਕੇ ਜਾਇਓ, ਪਰ ਮੈਂ ਬਾਣਾ ਲਾਉਣਾ ਚਾਹੁੰਦਾ ਨਹੀਂ।
ਹੂੰ ਹਾਂ ਹੂੰ ਹੂੰ।
ਬਾਣਾ ਮੈਂ ਪਾਉਂਗਾ, ਬਾਣਾ ਪਾ ਕੇ ਰੱਖੋ।
ਬਾਣਾ ਬਾਣ ਨਹੀਂ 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 ਨਹੀਂ, ਆਏ ਨਹੀਂ। ਦੇਖੋ ਮੇਰੀ ਗੱਲ,
ਤੈਨੂੰ ਪੱਕੇ ਤੌਰ ਤੇ ਨਹੀਂ ਕਹਿੰਦੇ ਬਾਬਾ ਜੀ, ਇਹ ਤਾਂ ਵੀ ਉਹਨਾਂ ਟਾਈਮ ਤੈਨੂੰ
ਇਹ ਸੇਵਾ
ਉਹ ਮਹੀਨੇ ਦਾ ਤੈਨੂੰ ਟਾਈਮ ਦਿੰਦੇ ਆ ਤੈਨੂੰ।
ਉਹਨਾਂ ਟਾਈਮ ਜਿੰਨਾ ਟਾਈਮ ਤੂੰ ਸੁਧਾਰ ਨਹੀਂ ਕਰਦਾ।
ਜਿਹੜੀ ਨਹੀਂ ਨਹੀਂ
ਤੇਰੇ ਨਾਲ ਕੋਈ ਗੱਲ ਨਹੀਂ ਤੇ
ਨਹੀਂ
ਗੁਰਮੁਖ, ਮੇਰੀ ਗੱਲ ਸੁਣ, ਅਸੀਂ ਤਾਂ ਹੀ ਆਏ ਆ।
ਨਹੀਂ ਨਹੀਂ, ਦੇਖੋ ਤੁਸੀਂ ਸਿਆਣੇ ਬੰਦੇ ਖੜੇ ਹੋ
ਦੇਖ ਇਹ
ਕੋਈ
ਇਹ।
ਉਹ ਸੁਣ ਗੱਲ ਬਾਬਾ, ਪਹਿਲਾਂ ਸਮਝਦਾ, ਪਹਿਲਾਂ ਸੁਣ ਗਿਆ ਨਹੀਂ ਤਾਂ।
ਨਹੀਂ ਨਹੀਂ ਸੁਣ, ਨਹੀਂ ਦੇਖੋ ਗਲਤੀਆਂ ਜਿਹੜੀ ਸਿੱਖੀ ਦੀ ਗਲਤੀ ਆ, ਇਹ ਜੁਰਮਾਨਾ ਨਹੀਂ ਹੁੰਦਾ, ਡੰਡ ਨਹੀਂ ਹੁੰਦਾ, ਇਹਦੇ 'ਚ ਹੁੰਦੀ ਆ ਤਨਖਾਹ, ਠੀਕ ਆ।
ਮੇਰੀ ਗੱਲ ਸਮਝਦਾ ਨਾ ਤੂੰ? ਬਾਣਾ ਤੇਰੇ ਤੋਂ ਜੇ ਬਾਣਾ ਐ ਹੁੰਦਾ ਤੇਰੇ ਹੁਣ ਬਾਣਾ ਬਾਇਆ ਤੇ ਤੇਰੇ ਤੋਂ ਬਾਣਾ ਬਾਹ ਪਾ ਅਸੀਂ ਲਾਹ ਕੇ ਲੈ ਗਏ ਵੀ ਜਾ ਭੱਜ ਆਈ, ਉਹ ਹੁੰਦਾ ਬਾਣਾ ਲਵਾਉਣਾ।
ਬਾਦਲ ਉਹਨਾਂ ਦੇ ਭਾਂਡੇ ਮਾਂਜੇ ਆ ਜੂਠੇ, ਤਨਖਾਹ ਲੱਗੀ ਸੀ ਉਹਨਾਂ ਨੂੰ, ਠੀਕ ਆ।
ਕਛਹਿਰਾ ਤਾਂ ਨਹੀਂ ਲਵਾਇਆ ਤੇਰਾ, ਸਮਝ ਗਿਆ?
ਸਹੀ ਆ ਬਾਬਾ ਜੀ,
ਕਕਾਰ ਬੱਟੇ ਤੈਨੂੰ ਕਕਾਰ ਦੇਣ ਆਏ ਆ, ਉਹ ਇਹ ਆ ਵੀ ਪਰਦਾ ਕਰ ਲਾ।
ਸੱਤ ਵਜੇ ਇੱਕ ਬਾਬਾ ਜੀ। ਹਾਂਜੀ, ਇੱਕ ਇਹ ਵੀ ਬਾਬਾ ਜੀ, ਦੇਖੋ ਤੁਸੀਂ ਗੱਲ ਠੀਕ ਆ ਕਹੀ ਆ ਵੀ ਪੰਜ ਕਰਕਾਰ ਜਿੰਨੇ ਹੈਗੇ ਤੇਰੇ ਕੋਲੇ ਸ਼ਾਸਤਰ ਆ, ਪਰ ਮੈਂ ਬਾਬਾ ਜੀ ਗੁਰੂ ਘਰ ਵੀ ਨਹੀਂ ਮੈਂ ਰਖਾਉਣੇ ਹੈਗੇ।
ਹਾਂ ਹੂੰ
ਇੱਕ ਮਿੰਟ, ਇੱਕ ਮਿੰਟ, ਜਿੰਦਾ ਮੈਂ ਮਾਂ ਦੇ ਹੱਥੀਂ ਲਵਾਉਂ, ਆਪਦੀ ਮਾਂ ਦੇ ਹੱਥੀਂ।
ਫੇਰ ਹਾਂ ਹੂੰ ਹੂੰ ਹੂੰ।
ਮੇਰੀ ਮਾਂ ਅੜਬਾ, ਮੈਨੂੰ ਪਤਾ, ਮੈਨੂੰ ਖੁਦ ਸਮਝਾਉਂਦੀ ਆ, ਫਿਰ ਗੁਰੂ ਦਾ ਸਿੱਖ ਨਹੀਂ ਹੈਗਾ।
ਮਤਲਬ ਇਹ ਆ ਵੀ ਤੇਰੇ ਨਾਲ ਅਸੀਂ ਜੇ ਪਿਆਰ ਨਾਲ ਬਹਿ ਕੇ ਗੱਲਬਾਤ ਕਰਦੇ ਤੈਨੂੰ ਰਾਸ ਨਹੀਂ ਆ ਰਹੀ ਹੈ ਨਾ?
ਨਹੀਂ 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 ਬਾਬਾ ਜੀ, ਚਪੇੜਾਂ ਚਾਹੇ ਲਾਓ ਲਾਓ ਲਾਓ
ਨਹੀਂ ਫੇਰ ਦੂਜਾ ਇੱਕ ਤਾਂ ਤੂੰ ਗਲਤੀ ਕੀਤੀ, ਉੱਤੇ ਤੂੰ ਸ਼ਰਤਾਂ ਰੱਖੀ ਜਾਂਦਾ।
ਬਾਬਾ ਜੀ, ਸ਼ਰਤਾਂ ਪਿੱਛੇ ਨਹੀਂ, ਤੁਸੀਂ ਚਾਹੇ ਮੈਨੂੰ
ਨਹੀਂ ਨਹੀਂ, ਮੇਰੀ ਗੱਲ ਸੁਣ, ਗੁਰੂ ਘਰ ਤੁਹਾਡਾ ਕਿ ਸਾਡਾ?
ਬਾਬਾ ਜੀ ਸਾਰਿਆਂ ਦਾ ਸਾਂਝਾ।
ਸਾਰਿਆਂ ਦਾ ਸਾਂਝਾ ਨਾ, ਫਿਰ ਉਹਨੂੰ ਕਿਉਂ ਕਹਿ ਰਿਹਾ ਵੀ ਮੈਂ ਗੁਰੂ ਘਰ ਨਹੀਂ ਰੱਖਣੇ?
ਹਾਂਜੀ ਬਾਬਾ ਜੀ ਦੇਖੋ, ਪਰ ਜਾਣੀ ਉੱਥੋਂ ਸ਼ਾਸਤਰ ਗੋਲ ਹੋ ਜਾਣੇ, ਮੈਨੂੰ ਪਤਾ ਨਾ ਮੇਰਾ ਪਿੰਡ।
ਹਾਂ ਅਸੀਂ ਜੋ ਮੇਰੀ ਗੱਲ ਸੁਣ, ਕਾਪੀ ਤੇ ਤੈਨੂੰ ਲਿਖ ਕੇ ਦੇ ਦਿੰਨੇ ਤੇਰੀ ਕਿੰਨੀ ਕਿਹੜੀ ਚੀਜ਼ ਆ। ਤੂੰ ਸਾਨੂੰ ਪੈਸੇ ਦਾ ਦੇ, ਪੈਸੇ ਲੈ ਲੈ, ਤੇਰੇ ਤੋਂ ਊਂ ਲੈ ਜਾਂਦੇ, ਤੂੰ ਮੁੱਲ ਪਾਉਣਾ ਚਾਹੁੰਦਾ ਉਹਨਾਂ ਦਾ?
ਨਹੀਂ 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 ਬਾਬਾ, ਨਹੀਂ ਨਹੀਂ, ਐਂ ਤਾਂ ਕਾਹਨੂੰ।
ਫੇਰ ਤੂੰ ਪੈਸਿਆਂ ਦੀ ਗੱਲ ਕੀਤੀ ਆ, ਤੂੰ ਇਸ ਗੱਲ ਨਾਲ ਸਹਿਮਤ ਆ ਕਿ ਨਹੀਂ, ਤੂੰ ਦੱਸ।
ਨਹੀਂ ਨਹੀਂ, ਉਵੇਂ ਨਹੀਂ ਬਾਬਾ ਜੀ। ਬਾਬਾ ਜੀ ਸਹਿਮਤ ਜ਼ਰੂਰ ਆ।
ਫੇਰ ਗੁਰੂ ਘਰੇ ਗੁਰੂ ਦੇ ਸ਼ਾਸਤਰ ਨੇ, ਗੁਰੂ ਦੀ ਬਦਨਾਮੀ ਹੋਈ ਆ ਤੇ ਗੁਰੂ ਘਰੇ ਹੀ ਦੇ ਦੇ। ਜਿੱਦੇ ਤੂੰ ਸੁਧਾਰ ਕਰ ਲਿਆ ਤੈਨੂੰ ਆ ਕੇ ਤੇਰੇ ਵੀ ਚੀਜ਼ਾਂ ਵਾਪਸ ਹੋਣਗੀਆਂ ਤੇ ਨਵੀਆਂ ਦੇ ਕੇ ਜਾਵਾਂਗੇ।
ਉਹ ਤੈਨੂੰ ਉਵੇਂ ਮਿਲ ਜੂ, ਚੋਲੇ ਵੀ ਤੇਰੇ ਉਵੇਂ ਸਾਂਭੇ ਪਏ ਰਹਿਣੇ ਆ,
ਉਹ ਤੈਨੂੰ ਮਿਲ ਜੂ, ਨਵੇਂ ਤੈਨੂੰ ਦੇਣਗੇ।
ਤੇਰੀ ਮਾਂ ਤੋਂ ਪਿਤਾ ਤੋਂ ਅੜਬਾ ਤੇ ਅੜਬ ਰਹਿਣ ਅੜਬ, ਅਸੀਂ ਉਹਨਾਂ ਤੋਂ ਕੀ ਲੈਣਾ?
ਨਹੀਂ, ਉਹ ਵੀ ਗੱਲ ਤੁਹਾਡੀ ਸੱਤ ਵਜਣਾ ਬਾਬਾ ਜੀ।
ਠੀਕ ਆ।
ਹਾਂ ਨਹੀਂ, ਦੇਖੋ ਦੇਖੋ ਮੈਂ ਤੁਹਾਨੂੰ ਦੱਸਦਾ, ਇਹਦਾ ਅੰਮ੍ਰਿਤ ਨਾ ਛਕਿਆ ਹੁੰਦਾ, ਨੱਚੀ ਟੱਪੀ ਜਾਵੇ, ਖੇ
ਇਹ ਜਿਹੜੀ ਤਨਖਾਹ ਲੱਗਣੀ ਆ ਤੈਨੂੰ ਸੇਵਾ ਹੀ ਆ, ਫਿਰ ਕੋਈ ਨਹੀਂ, ਅਸੀਂ ਵੀ ਨਹੀਂ ਸੀ ਕਹਿਣਾ।
ਉਹ
ਖਾਈ ਜਾਣ ਲੋਕ, ਕੀ
ਬਿਲਕੁਲ ਜੀ,
ਹਾਂ,
ਕਰੀਏ ਆਪਾਂ,
ਬਿਲਕੁਲ।
ਉਹ ਵੀ ਜਮਾ ਸਹੀ ਸੀ ਬਾਬਾ ਜੀ, ਜਮਾ ਸਹੀ।
ਹੈ?
ਗਲਤੀ ਕਰਤੀ, ਬਦਨਾਮ ਬਾਣੇ ਨੂੰ ਕਰਤਾ, ਤੇ ਤੂੰ ਸ਼ਰਤਾਂ ਰੱਖੀ ਜਾਂਦਾ ਸਾਡੇ ਮੂਹਰੇ ਵੀ ਸਾਡੀ ਮਾਂ ਬਦਨ ਉਹ ਹੈਗੀ ਆ ਥੋੜੀ ਅੜਬ ਸੁਭਾਅ ਦੀ, ਤੇ ਮੈਂ ਬਾਣੇ ਨੂੰ ਨਹੀਂ ਰੱਖਣਾ।
ਨਹੀਂ ਨਹੀਂ, ਉਹ ਮੈਂ ਤਾਂ ਨਹੀਂ ਬਾਬਾ, ਮੈਂ ਕਹਿੰਦਾ ਵੀ ਮਨੋਜ ਵੀ ਐਂ ਗਲਤ ਤੁਹਾਨੂੰ ਕਹਿ ਕੇ ਚੱਲੂਗਾ ਵੀ ਐਂ ਤਾਂ ਨਹੀਂ ਹੈਗਾ ਬਾਬਾ ਜੀ, ਨਹੀਂ।
ਇਹਨੂੰ ਕੋਈ ਨਹੀਂ ਜੀ, ਇਹਨੂੰ
ਦੇਖੋ, ਅਸੀਂ ਤਾਂ ਇਹਨੂੰ ਪਹਿਲਾਂ ਕਿਹਾ ਤੂੰ ਸਾਡਾ ਭਰਾ, ਵੀ ਮੱਤ ਥੋੜੀ ਆ ਸਾਡੀ ਵੀ ਬਹੁਤੀ ਨਹੀਂ, ਪਰ ਤੇਰੀ ਥੋੜੀ ਜਿਹੀ ਘੱਟ ਜ਼ਿਆਦੇ ਆ, ਵੀ ਤੂੰ ਸਗਾ ਦੀ ਇਸ ਚੀਜ਼ ਨੂੰ ਮੰਨ ਵੀ ਗਲਤੀ ਹੋ ਗਈ, ਮੈਂ ਅੱਗੇ ਤੋਂ ਸੇਵਾ ਵੀ ਕਰੂੰਗਾ, ਤੇ ਜਦੋਂ ਪਿੰਡ ਵਾਲਿਆਂ ਨੇ ਕਹਿਤਾ ਵੀ ਭਾਈ ਮੁੰਡਾ ਹੁਣ ਸੁਧਰ ਗਿਆ, ਅਸੀਂ ਆਵਾਂਗੇ ਤੇ ਤੈਨੂੰ ਪੂਰਾ ਐਨ ਸਜਾ ਕੇ ਜਾਵਾਂਗੇ।
ਮਾਫ਼ ਕਰੋ, ਕੋਈ ਗੱਲ ਨਹੀਂ।
ਨਹੀਂ, ਮਾਫੀ ਆ ਬਾਈ। ਦੇਖੋ, ਨਾ ਤਾਂ ਅਸੀਂ ਤੈਨੂੰ ਸਜ਼ਾ ਦੇਣ ਆਏ ਆ, ਨਾ ਹੀ ਅਸੀਂ ਤੇਰੇ ਤੋਂ ਵੱਡੇ ਆ, ਨਾ ਹੀ ਤੂੰ ਸਾਡੇ ਲਈ ਬਗਾਨਾ, ਸਾਡਾ ਹੀ ਆ ਤੂੰ, ਠੀਕ ਆ? ਥੋੜਾ ਜਿਹਾ ਗਲਤ ਕੰਮ ਹੋ ਗਿਆ, ਤੂੰ ਪਰਦਾ ਕਰ ਲਾ। ਜਿਹੜਾ ਬਾਣਾ ਤੇ ਸ਼ਾਸਤਰ ਹੈਗੇ ਉਹ ਗੁਰੂ ਘਰੇ ਦੇ ਦੇ, ਤੇਰੇ ਲਵਾਉਣੇ ਨਹੀਂ। ਸ਼ਾਸਤਰਾਂ ਛੋਟੇ ਕਰ ਲਾ, ਹਲ ਇਹਨੂੰ ਪਾਉਣਾ ਥੱਲੇ ਦੀ, ਕਦੇ ਵੀ ਕਿਰਪਾਨ ਉੱਤੋਂ ਦੀ ਨਹੀਂ ਪਾਉਣੀ ਜਿੰਨਾ ਚਿਰ ਜ਼ਿੰਦਗੀ 'ਚ ਸੁਧਾਰ ਨਹੀਂ ਕਰ ਲੈਂਦਾ, ਠੀਕ ਆ? ਤੇ ਬਾਣੀ ਸਿੱਖਣ ਲੱਗ ਜਾ ਕਿਤੋਂ, ਸ਼ਾਇਦ ਮਾੜਾ ਮੋਟਾ ਕੋਈ ਦਰਵਾਜ਼ਾ ਖੁੱਲ ਜੇ। ਇਹ ਕਕਾ ਆਹ ਸ਼ਾਸਤਰ ਤੇ ਬਾਸਤਰ ਤੇ ਗ੍ਰੰਥੀ ਸਿੰਘ ਤੁਹਾਡੇ ਪਿੰਡ ਦਾ, ਉਹਨੂੰ ਕਹਿ ਵੀ ਮੇਰੇ ਤੋਂ ਗਲਤੀ ਹੋ ਗਈ, ਜਦੋਂ ਮੈਂ ਸੁਧਰ ਗਿਆ ਤੇ ਮੈਨੂੰ ਦੇ ਦਿਓ, ਆਪਦੇ ਹੱਥੀਂ ਦੇ ਦਿਓ।
ਖਾਲਸਾ
ਵਾਹਿਗੁਰੂ ਜੀ ਕੀ
ਬਾਬਾ ਜੀ, ਜਦੋਂ ਸੁਧਰ ਗਏ ਉਦੋਂ ਸ਼ਾਸਤਰ ਆਪਾਂ ਨੂੰ ਵਾਪਸ ਮੋੜ ਦਿਓ
ਜੀ।
ਠੀਕ ਹੈ ਜੀ, ਜਦੋਂ ਬੱਚਾ ਸਿਆਣਾ ਹੋ ਗਿਆ ਉਦੋਂ ਦੇ ਦਿਓ, ਹੈ ਆਪਣਾ ਹੀ ਆ ਗਲਤੀ ਹੋ ਗਈ ਤੇ ਸੇਵਾ ਕਰਨ ਜਾਇਆ ਕਰਨਾ ਗੁਰੂ ਘਰੇ।
ਜੀ।
ਜ਼ਰੂਰ ਬਾਬਾ ਜੀ।
ਠੀਕ। ਇਹਨੂੰ ਅਸੀਂ ਘਰੇ ਨਹੀਂ ਲੈ ਕੇ ਚੱਲੇ, ਤੁਹਾਡੇ ਗੁਰੂ ਘਰੇ ਹੀ ਪਿਆ ਸ਼ਾਸਤਰ ਜਾਵੇ ਚੰਗਾ, ਉੱਥੇ ਰੱਖ ਲਿਓ ਜੀ।
ਸਤ ਜੀ।
ਤੇ ਜਦੋਂ ਮਰਜ਼ੀ ਲੈ ਲਿਓ ਜੀ, ਕੋਈ ਚੱਕਰ ਨਹੀਂ ਹੈਗਾ ਹਨਾ। ਖਿਆਲ ਰੱਖੀ, ਸਿਆਣਾ ਬਣ ਕੇ ਰਹੀਂ।
ਸਤ ਵਚਨ ਬਾਬਾ ਜੀ।
ਹੈਂ? ਚਲੋ ਠੀਕ ਹੈ ਜੀ।
ਪਰ ਬਾਬਾ ਜੀ ਰੁਕ ਜਾਓ।
ਹਾਂਜੀ।
ਰੱਖੇਗਾ ਪ੍ਰਸਾਦ?
ਦੁੱਧ ਤਾਂ ਪੀ ਲਓ ਤੁਸੀਂ, ਬੈਠੋ ਤਾਂ ਸਹੀ।
ਕਰਤੇ ਜੀ ਬਚਨ ਫਿਰ ਹੁਣ।
ਨਹੀਂ, ਉਹ ਥੋੜਾ ਜਿਹਾ ਨਾ
ਸਹੀ ਗੱਲ ਹੈ ਜੀ।
ਹਾਂਜੀ ਹਾਂਜੀ।
ਉਹਨੂੰ ਮੈਂ ਕਿਹਾ ਤੂੰ ਆਪ ਹੀ ਦੇ ਸ਼ਾਸਤਰ।
ਜਦੋਂ ਤੁਸੀਂ ਮੋਟਰਸਾਈਕਲ ਤੇ ਬੈਠਾ, ਉਹਨਾਂ ਨੂੰ ਕਹਿੰਦਾ ਭਜਾ ਲਾ ਮੋਟਰਸਾਈਕਲ ਨਾ, ਸ਼ਾਸਤਰ ਗੋਲ ਕਰਨੀ ਆ ਤੁਹਾਡੇ ਕੋਲ। ਇਹ ਤਾਂ ਇਹ ਹੈਗਾ, ਇਹਨੂੰ ਪਤਾ ਨਹੀਂ ਲੱਗਦਾ ਜੀ।
ਬੱਚਾ ਚਲੋ ਕੋਈ ਨਾ, ਗਿਆਨੀ ਜੀ ਤੁਸੀਂ ਵੇਖ ਲਓ ਹਨਾ, ਤੇ ਤੁਸੀਂ ਵੀ ਖਿਆਲ ਰੱਖੋ।
ਤੂੰ ਬੜਾ ਅੱਛਾ ਲਗਾਈ।
ਜੇ ਉਹ ਕਹਿਤਾ ਜਿਹਨਾਂ ਪਰਿਵਾਰ ਨੂੰ ਸਮਝਾ।
ਐਵੇਂ ਥਾਂ ਥਾਂ ਚੱਕੀ ਬੈਠਾ ਬੜਾ ਬੜਾ ਟੋਕਾ
ਦੇਖੋ, ਕੁਛ ਗੱਲਾਂ ਪਿੰਡ ਪੱਧਰ ਤੇ ਹੁੰਦੀਆਂ, ਕੁਛ ਗੱਲਾਂ ਧਾਰਮਿਕ ਹੁੰਦੀਆਂ। ਅਸੀਂ ਤਾਂ ਆਪਦਾ ਨਿਭਾ ਲਈ, ਉਹ ਤਾਂ ਹੁਣ ਤੁਹਾਡੀ ਪਿੰਡ ਦੀ ਜ਼ਿੰਮੇਵਾਰੀ ਹੈ ਨਾ।
ਨਾਲੇ
ਚਲੋ ਠੀਕ ਹੈ ਜੀ।
ਠੀਕ ਆ, ਬਹੁਤ ਧੰਨਵਾਦ ਜੀ ਤੁਹਾਡਾ ਜੀ।
ਹਾਂਜੀ।